ਸਾਡੇ ਸ਼ਰੋਮਣੀ ਸ਼ਹੀਦ ਭਗ ਸਿੰਘ ਦੀ ਸ਼ਹੀਦੀ ਦਿਹਾੜੇ ਤੇ ਆਏ ਭੈਣੋ ਤੇ ਭਰਾਵੋ ਵੱਖ-ਵੱਖ ਤਰਕਤਿਆਂ ਦੀਆਂ ਜਥੇਬੰਦੀਆਂ ਦੇ ਕਰਤੂਕ ਸਹਿਬਾਨ ਅੱਜ ਅਸੀਂ ਸਾਡੇ ਸ਼ਰੋਮਣੀ ਸ਼ਹੀਦ ਦੇ ਸ਼ਹੀਦੀ ਦਿਹਾੜੇ ਤੇ ਤਬਕਿਆਂ ਦੀਆਂ ਜਥੇਬੰਦੀਆਂ ਨੇ ਸਾਂਝਾ ਪ੍ਰੋਗਰਾਮ ਕੀਤਾ ਹੈ ਆਡਾਡ ਬੁਲਾਰਿਆਂ ਨੂੰ ਤੁਸੀਂ ਸੁਣਿਆ ਇੱਕੋ ਗੱਲ ਤੁਹਾਡੇ ਸੁਣਨ ਦੇ ਵਿੱਚ ਆਈ ਹੋਣੀ ਹੈ ਕਿ ਹਰ ਤਬਕੇ ਨੇ ਭਾਰਤੀ ਹਾਕਮਾਂ ਦੀਆਂ ਕਾਰਪੋਰੇਟ ਦੇ ਤਹਿਤ ਥਲੇ ਲੱਗ ਕੇ ਲਾਗੂ ਕੀਤੀਆਂ ਹੋਈਆਂ ਨੀਤੀਆਂ ਦਾ ਸ਼ਿਕਾਰ ਆਪਣੇ ਆਪ ਨੂੰ ਮੰਨਿਆ ਭਾਵੇਂ ਸਾਰੇ ਤਬਕੇ ਦੀਆਂ ਜਥੇਬੰਦੀਆਂ ਇੱਕ ਦੂਜੇ ਤੋਂ ਦੂਰੀ ਬਣਾ ਕੇ ਲੜ ਰਹੀਆਂ ਨੇ ਆਪਣੇ ਆਪਣੇ ਤਰੀਕੇ ਨਾਲ ਲੜ ਰਹੀਆਂ ਨੇ ਸਾਡੇ ਵਿੱਚ ਬਹੁਤ ਕਿਸਮ ਦੇ ਸਵਾਲ ਉੱਠ ਖੜਦੇ ਨੇ ਜਦੋਂ ਅਸੀਂ ਕਿਸੇ ਦੀ ਮਦਦ ਵਾਸਤੇ ਗੱਲ ਕਰਦੇ ਹਾਂ ਇੱਥਾਂ ਅਸੀਂ ਅਧਿਆਪਕਾਂ ਤੋਂ ਕੀ ਲੈਣਾ ਹੈ ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ ਹੈ ਸਾਡਾ ਖੇਤ ਮਜ਼ਦੂਰਾਂ ਨਾਲ ਕੀ ਵਾਹ ਹੈ ਬਹੁਤ ਕਿਸਮ ਦੇ ਸਵਾਲ ਛੋਡੇ ਝੁੱਟਦੇ ਹੁੰਦੇ ਸੀ ਜਿਹੜੇ ਹੁਣ ਘੱਟ ਹੋਏ ਹੋਏ ਨੇ ਅਸੀਂ ਆਪਸ ਵਿੱਚ ਸਾਰੇ ਉਹ ਕਿਰਤੀ ਲੋਕ ਜਿਹੜੇ ਘਟੋ-ਘਟ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਆ ਜਿਹੜੇ ਘਟੋ-ਘਟ ਕਿਸਾਨਾਂ ਤੇ ਮਜ਼ਦੂਰਾਂ ਦੇ ਪਰਿਵਾਰਾਂ ਵਿੱਚੋਂ ਆ ਇੱਕੋ ਬਿਮਾਰੀ ਦਾ ਸ਼ਿਕਾਰ ਆ ਤੇ ਆਪਸ ਵਿੱਚ ਪਾਟੇ ਹੋਏ ਆ ਇਹ ਹਾਕਮਾਂ ਦੀ ਖੇਡ ਸਾਨੂੰ ਜਾਤਾਂ ਦੇ ਨਾਂ ਤੇ ਧਰਮਾਂ ਦੇ ਨਾਂ ਤੇ ਇਲਾਕਿਆਂ ਦੇ ਨਾਂ ਤੇ ਪਾੜ ਕੇ ਰੱਖਣਾ ਇਸ ਗੱਲ ਦਾ ਪ੍ਰਚਾਰ ਕਰਨਾ ਕਿ ਪੰਜਾਬ ਨੂੰ ਭੰਗਿਆ ਤੋਂ ਖਤਰਾ ਹੈ ਹਿੰਦੂਆਂ ਨੂੰ ਮੁਸਲਮਾਨਾਂ ਤੋਂ ਖਤਰਾ ਹੈ ਮਣੀਪੁਰ ਦੇ ਮਤੇਆਂ ਨੂੰ ਕੂਕੀਆਂ ਤੋਂ ਖਤਰਾ ਹੈ ਪਲਾਵੀ ਕਦੇ ਕਿਰਤ ਕਰਨ ਵਾਲੇ ਲੋਕਾਂ ਤੋਂ ਉਹਦੀ ਧਰਤੀ ਨੂੰ ਕਦੇ ਖਤਰਾ ਹੋਇਆ ਕਦੇ ਉਸ ਮਿੱਟੀ ਨੂੰ ਜਿਹੜੀ ਮਿੱਟੀ ਦੇ ਵਿੱਚ ਸਾਡੇ ਕਿਰਤੀ ਲੋਕ ਮਿੱਟੀ ਨਾਲ ਮਿੱਟੀ ਹੋ ਕੇ ਪੂਰੇ ਆਵਾਮ ਦਾ ਢਿੱਡ ਭਰਦੇ ਹੋਣ ਉਸ ਮਿੱਟੀ ਨੂੰ ਕਦੇ ਉਹਨਾਂ ਤੋਂ ਖਤਰਾ ਹੋਇਆ ਇਸ ਕਰਕੇ ਇਹ ਜਿਹੜਾ ਪ੍ਰਚਾਰ ਹੈ ਇਹਨਾਂ ਦਾ ਇਹਨੂੰ ਕੁੱਟਣ ਦੀ ਖਾਤਰ ਅਸੀਂ ਸਾਡੇ ਸ਼ਰੋਮਣੀ ਸ਼ਹੀਦ ਦੇ ਇਹ ਸ਼ਹੀਦੀ ਦਿਹਾੜੇ ਤੇ ਇਹ ਸਾਰਿਆਂ ਤਬਕਿਆਂ ਦੀਆਂ ਜਥੇਬੰਦੀਆਂ ਦਾ ਇੱਕ ਸਾਂਝਾ ਮੰਗ ਪੱਤਰ ਤਿਆਰ ਕੀਤਾ ਆ 30 ਨੁਕਤਿਆਂ ਦਾ ਪ੍ਰੋਗਰਾਮ ਹਾਕਮਾਂ ਨੂੰ ਉਸ ਵੇਲੇ ਦੇ ਰਹੇ ਆ ਉਸ ਵੇਲੇ ਦਿਖਾ ਰਹੇ ਆ ਉਸ ਵੇਲੇ ਪ੍ਰਚਾਰ ਰਹੇ ਆ ਜਦੋਂ ਉਹ ਵੋਟਾਂ ਦੀ ਡੁਗਡਗੀ ਲੈ ਕੇ ਤੁਹਾਡੇ ਸੱਥਾਂ ਦੇ ਵਿੱਚ ਆਉਣਾ ਤੁਹਾਡੇ ਘਰਾਂ ਦੇ ਵਿੱਚ ਆਉਣਾ ਹੈ ਇਹਦੇ ਵਿੱਚ ਸਾਫ ਜाहਰ ਹੁੰਦਾ ਹੈ ਕਿ ਦੁਸ਼ਮਣ ਵੀ ਇੱਕ ਹੈ ਤੇ ਨੀਤੀ ਵੀ ਇੱਕ ਹੈ ਇੱਕੋ ਨੀਤੀ ਨਾਲ ਖੇਤੀ ਤਬਾਹ ਕੀਤੀ ਹੈ ਉਸੇ ਨੀਤੀ ਨਾਲ ਖੇਤ ਮਜ਼ਦੂਰਾਂ ਨੂੰ ਖੇਤਾਂ ਤੋਂ ਬਾਹਰ ਕੱਢਿਆ ਉਸੇ ਨੀਤੀ ਦੇ ਨਾਲ ਅਧਿਆਪਕਾਂ ਦੀਆਂ ਬੱਤੀ ਕਿਸਮ ਦੀਆਂ ਜੱਥੇਬੰਦੀਆਂ ਵੜਾਤੀਆਂ ਠੇਕਾ ਬਿਲਾਜ ਵੀ ਉਸੇ ਤੋਂ ਦੁਖੀ ਨੇ ਬਿਜਲੀ ਕਾਮੇ ਵੀ ਉਸੇ ਤੋਂ ਦੁਖੀ ਨੇ ਜਿਹੜੀ ਕੋਈ ਏਦਾਰਾ ਉਹਨਾਂ ਤੋਂ ਬਚਾ ਨਹੀਂ ਹੋਇਆ ਸਾਰੇ ਫਿਰ ਜਦੋਂ ਇੱਕੋ ਬਿਮਾਰੀ ਦਾ ਸ਼ਿਕਾਰ ਆ ਫਿਰ ਆਪਾਂ ਨੇ ਇਹ ਫੈਸਲਾ ਕੀਤਾ বিজেয় কো বিমারি ਦਾ ਸਾਰੇ ਸ਼ਿਕਾਰਾਂ ਕਿਉਂ ਨਾ ਇਹਨਾਂ ਦੇ ਖਿਲਾਫ ਲੜਿਆ ਜਾਵੇ ਉਸ ਨੀਤੀ ਦੇ ਖਿਲਾਫ ਜਿਹੜੀ ਨੀਤੀ ਨੇ ਸਾਡਾ ਢੱਡਾ ਖਰਾ ਤਵਾ ਕੀਤਾ ਉਸ ਨੀਤੀ ਦੇ ਖਿਲਾਫ ਜਿਹਨੇ ਸਾਡੇ ਬੱਚਿਆਂ ਦਾ ਰਜਗਾਰ ਖੋਲਿਆ ਉਸ ਨੀਤੀ ਦੇ ਖਿਲਾਫ ਜਿਨੇ ਖੇਤ ਮਜ਼ਦੂਰਾਂ ਨੂੰ ਬੇਲੇ ਕਰਕੇ ਸੰਤੀ ਮਜ਼ਦੂਰਾਂ ਨੂੰ ਖੇਤ ਸੰਤਾ ਤੋਂ ਬਾਹਰ ਕੀਤਾ ਉਹ ਨੀਤੀ ਹਾਕਮਾਂ ਦੀ ਨੀਤੀ ਉਹਦੇ ਪਿੱਛੇ ਪਰ ਸੰਤਾ ਦੀ ਦਿੱਤੀ ਸੰਸਾਰ ਬੈਂਕ ਤੇ ਕੁਮਦਰੀ মুদ্রা ਕੋਸ਼ ਦੀ ਦਿੱਤੀ ਆਇਓ ਉਹ ਸਾਮਰਾਜ ਦੀ ਮਲਕਾ ਦੀ ਦਿੱਤੀ ਐ ਫਿਰ ਉਹਦੇ ਖਿਲਾਫ ਲੜਨ ਦੀ ਖਾਤਰ ਠੀਕ ਆ ਅਸੀਂ ਭਾਵੇਂ ਸੰਘਰਸ਼ ਕਰ ਰਹੇ ਆ ਕੱਲੇ ਕੱਲੇ ਅਸੀਂ ਕਦੇ ਉਹਦਾ ਪੂਤਲਾ ਫੂਕਤਾ ਕਦੇ ਕਿਸੇ ਧਰਨਾ ਲਾਤਾ ਇਹ ਗੱਲਾ ਬੇਸ਼ੱਕ ਹੈਗੀਆਂ ਇਹ ਕਰਦੇ ਆ ਅਸੀਂ ਪਰ ਅਸੀਂ ਸਮਝਦੇ ਆ ਜਿਹੋ ਦਾ ਸਮਾਂ ਆ ਰਿਹਾ ਹੈ ਜਿਹੋ ਦਾ ਆਰਥਿਕ ਸੰਕਟ ਵਧ ਰਿਹਾ ਹੈ ਜਿਹੋ ਜਿਹੇ ਸਮੱਸਿਆਵਾਂ ਸਾਡੇ ਮੂਹਰੇ ਆ ਰਹੀਆਂ ਨੇ ਜਿਹੋ ਦਾ ਹਕੂਮਤ ਦਾ ਹਲਾ ਆ ਰਿਹਾ ਇਸ ਕਰਕੇ ਇਹਦੇ ਵਾਸਤੇ ਇਸ ਤਾਕਤ ਨੂੰ ਇਕੱਠੀ ਕਰਕੇ ਲੜਨ ਦੀ ਲੋੜ ਹੈ ਇਹ ਤਾਕਤ ਨੂੰ ਇਕੱਠੀ ਕਰਕੇ ਉਧਰ ਨੂੰ ਸਿਹਤ ਕਰਨ ਦੀ ਲੋੜ ਹੈ ਇਹਨਾਂ ਨੂੰ ਕਿਹੜਾ ਹਾਕਮਾ ਨੂੰ ਕਿ ਤੁਸੀਂ ਬਿਸ਼ਪਰ ਸਾਤਾ ਦੇ ਸਮਝਾਉਤੇ ਤੋਂ ਬਾਹਰ ਆਓ ਨਹੀਂ ਜਾਣ ਦਿੰਦੇ ਸਾਨੂੰ ਉਹਨਾਂ ਦੀ ਗੱਲ ਉਥੇ ਤੁਸੀਂ ਆਹਾਂ ਤਾਂ ਇਕੱਠਾ ਕਰੀ ਜਾਂਦੇ ਨੇ ਇਹਨਾਂ ਦਾ ਸਰਮਾਇਆ ਜ਼ਬਤ ਕਰਕੇ ਗਰੀਬਾਂ 'ਚ ਵੰਡੋ ਇਹਦੀ ਖਾਤਰ ਆਪਾਂ ਏਡੇ ਵੱਡੇ ਸੰਘਰਸ਼ ਕਰਨ ਦੀ ਤਿਆਰੀ ਕਰੀਏ ਵੱਡੀ ਲੜਾਈ ਦੀ ਲੋੜ ਐ ਇਸ ਕਰਕੇ ਕੱਲਿਆਂ ਤੋਂ ਲੜਿਆ ਨਹੀਂ ਜਾਣਾ ਇਸ ਕਰਕੇ ਅਸੀਂ ਇਹ ਸਾਰੀ ਤਾਕਤ ਨੂੰ ਇਕੱਠੀ ਕਰਕੇ ਇਹਨਾਂ ਦੇ ਖਿਲਾਫ ਲੜਨ ਦੇ ਖਾਤਰ ਆ ਵੱਡਾ ਇਕੱਠ ਕੀਤਾ ਹੈ ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਨੀਤੀਆਂ ਲਾਗੂ ਕਰਦੇ ਨੇ ਜਦੋਂ ਹੋਰ ਜ਼ੋਰਦਾਰ ਲਾਗੂ ਕਰਨਗੇ ਤਾਂ ਛੋੜੇ ਵਿੱਚ ਨਿਰਾਸ਼ਤਾ ਬਗਾਵਤ ਦੀ ਸੁਰ ਨਾਭਰਪਣੇ ਦਾ ਇੱਕ ਤਹਈਆ ਛੋੜੇ ਵਿੱਚ ਉੱਠਣਾ ਹੈ ਜਦੋਂ ਇਹ ਵਿਗਾਰਤਾ ਉੱਠਦੀਆਂ ਨੇ ਰੌਲੇ ਪੈਂਦੇ ਨੇ ਐਜੀਟੇਸ਼ਨਾਂ ਹੁੰਦੀਆਂ ਨੇ ਉਦੋਂ ਫਿਰ ਇਹ ਸਾਲ ਆ ਜਾਂਦਾ ਹੈ ਕਿ ਵੋਟਾਂ ਆ ਗਈਆਂ ਬਈ ਹੁਣ ਵੋਟਾਂ ਦੀ ਡੁਗਡੁਗੀ ਖੜਕ ਗਈ। ਹੁਣ ਵੋਟਾਂ ਦਾ ਢੋਲ ਵੱਜ ਗਿਆ। ਤਾਂ ਬਹੁਤ ਸਾਰੇ ਨਿਰਾਸ਼ਾ ਵੱਜ ਜਾਂਦੀਆਂ ਨੇ। ਵੀ ਜਿਹੜੀ ਸਰਕਾਰ ਨੇ ਸਾਡਾ ਰਜਗਾਰ ਰਜੜਤਾ। ਜਿਹੜੀ ਸਰਕਾਰ ਨੇ ਸਾਡਾ ਕੰਮ ਹੀ ਖਤਮ ਕਰਤਾ। ਫਿਰ ਉਹ ਸਰਕਾਰ ਨੂੰ ਸਜ਼ਾ ਦੇਣ ਵਾਸਤੇ ਮੂਹਰੇ ਆਓ। ਵੋਟ ਕੀ ਚੌਟ। ਸਜ਼ਾ ਦਿਓ। ਉਹ ਮੌਕਾ ਜਦੋਂ ਆਉਂਦਾ ਹੈ। ਉਹ ਗੱਲ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਵੋਟਾਂ ਪਾ ਕੇ ਜਿਹੜੀ ਹੋਰ ਸਰਕਾਰ ਲੈ ਕੇ ਆਵਾਂਗੇ ਉਹ ਸ਼ਾਇਦ ਤੁਹਾਡਾ ਕੋਈ ਫਾਇਦਾ ਕਰ ਦੂ ਪਰ ਗੱਲ ਨਹੀਂ ਹੁੰਦੀ ਐ ਅਸੀਂ ਇਹ ਸਮਝਦੇ ਆ ਕਿ ਜਦੋਂ ਵੋਟਾਂ ਹੁੰਦੀਆਂ ਨੇ ਵੋਟਾਂ ਸਾਡੇ ਵਿੱਚ ਪਾਟਕ ਪਾਉਣ ਦਾ ਸਾਡਾ ਏਕਾ ਤੋੜਨ ਦਾ ਸਾਡੀ ਜਥੇਬੰਦੀਕ ਤਖਤ ਨੂੰ ਖੰਡਾਉਣ ਦਾ ਇੱਕ ਜਰੀਆ ਬਣਦੀਆਂ ਨੇ ਸਾਡੇ ਉਸ ਗੁੱਸੇ ਨੂੰ ਜਿਹੜਾ ਹਾਕਮਾਂ ਪ੍ਰਤੀ ਭਰਿਆ ਹੁੰਦਾ ਉਹਨੂੰ ਖੰਡਾਉਣ ਦਾ ਤੇ ਰਿਲੀਜ਼ ਕਰਨਾ ਇਹ ਚ ਕਾਰਨ ਬਣਦੀਆਂ ਨੇ ਅਸੀਂ ਇਸ ਗੱਲ ਨੂੰ ਸਮਝੀਏ ਉਹਨਾਂ ਦਾ ਇਹ ਮੌਕਾ ਹੁੰਦਾ ਕਿ ਹੁਣ ਵੋਟ ਕੀ ਚੋਟ ਨਾਲ ਇਹ ਆਪਦਾ ਗੁੱਸਾ ਕੱਢ ਲੈਣ ਇਹ ਵੋਟ ਨਾਲ ਬਾਦ ਉਹਦਾ ਖਤਰਨਾਕ ਗੱਲਾਂ ਆਉਂਦੀਆਂ ਨੇ ਕਿ ਆ ਜਾਓ ਫਿਰ ਮੋਦੀ ਹਕੂਮਤ ਨੂੰ ਹੁਣ ਬਦਲੀਏ ਇਹਨੂੰ ਸਜ਼ਾ ਦੇਈਏ ਇਹਨੂੰ ਪੁਨਿਸ਼ ਕਰੀਏ ਇਹਨੂੰ ਹਿੱਟ ਕਰੀਏ ਨਾਲ ਸਵਾਦ ਇਹ ਉੱਠਦਾ ਭਰਾਵੋ ਮੋਦੀ ਹਕੂਮਤ ਨੂੰ ਬਦਲ ਕੇ ਜਿਹੜੀ ਹਕੂਮਤ ਆਊਗੀ ਕੀ ਸੋਡੇ ਸਕੇਸ ਕੇ ਲਾਂ ਦੀ ਹੋਣੀ ਆ ਉਹ ਕੀ ਸੋਡਾ ਫਾਇਦਾ ਕਰ ਦੂਗੀ ਉਹ ਇਦੋਂ ਪਹਿਲਾਂ ਕਦੇ ਹਕੂਮਤਾਂ ਬਦਲੀਆਂ ਨਹੀਂ। ਇਦੋਂ ਪਹਿਲਾਂ ਸੈਂਬਲੀਆਂ ਨਹੀਂ ਬਦਲੀਆਂ। ਇਦੋਂ ਪਹਿਲਾਂ ਪਾਰਲੀਮੈਂਟਾਂ ਨਹੀਂ ਬਦਲੀਆਂ। ਜੇ ਪਾਰਲੀਮੈਂਟਾਂ ਬਦਲੀਆਂ ਹੁੰਦੀਆਂ ਤਾਂ ਖੇਤੀ ਵਾਲੇ ਤਿੰਨ ਕਾਨੂੰਨ ਭਲਾ ਭਰਾਵੋ ਕਿੱਥੋਂ ਬਣ ਕੇ ਆਏ ਸੀ? ਉਹ ਵੀ ਤਾਂ ਸੋਡੀ ਬਣਾਈ ਹੋਈ ਪਾਰਲੀਮੈਂਟ ਦੇ ਵਿੱਚੋਂ ਹੀ ਮਣੇ ਸੀ ਨਾ ਭਾਈ। ਫਿਰ ਉਹ ਕਿਹੜੀ ਪਾਰਲੀਮੈਂਟ ਨੇ ਰੱਦ ਕੀਤੇ? ਉਹ ਕਿਵੇਂ ਰੱਦ ਹੋਏ? ਇਸ ਗੱਲ ਦਾ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਨਾ ਭਾਈ ਰੱਦ ਤਾਂ ਪਾਰਲੀਮੈਂਟ ਦੇ ਵਿੱਚੋਂ ਨਹੀਂ ਹੋਇਆ ਰੱਦ ਕਰਨ ਲਈ ਤਾਂ ਸੜਕਾਂ 'ਤੇ ਬੈਠੇ ਆਂ ਰੱਦ ਕਰਨ ਲਈ ਤਾਂ ਹਕੂਮਤ ਦਾ ਘੇਰੀਆ ਨੇ ਜੇ ਤੁਹਾਡੇ ਖੇਤਾਂ ਦੀਆਂ ਕੁਰਕੀਆਂ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਕਰਜ਼ੇ 'ਚ ਗਿਰਫਤਦਾਰੀਆਂ ਰੁਕੀਆਂ ਨੇ ਇਹ ਕਿਸੇ ਪਾਰਲੀਮੈਂਟ ਨੇ ਕਾਨੂੰਨ ਤਾਂ ਬਣਾਇਆ ਨਹੀਂ ਜੇ ਭਾਰਤ ਮਾਲਾ ਪ੍ਰੋਜੈਕਟ ਦੇ ਨਾਂ ਤੇ ਜਬਰੀ ਜ਼ਮੀਨਾਂ ਨੱਪੜ ਦੇ ਫੈਸਲੇ ਨੂੰ ਪੁੱਠਾ ਮੋੜ ਦੇ ਵਿੱਚ ਤੁਸੀਂ ਕਾਮਯਾਬ ਹੋਏ ਹੋ ਇਹ ਕਿਸੇ ਪਾਰਲੀਮੈਂਟ ਨੇ ਤੇ ਕਿਸੇ ਚੁਣੀ ਹੋਈ ਸਰਕਾਰ ਨੇ ਤਾਂ ਫੈਸਲਾ ਨਹੀਂ ਕੀਤਾ ਫੇਰ ਭਾਈ ਕਿਵੇਂ ਚਾਹ ਕਰਦੇ ਤੁਸੀਂ ਪਾਰਲੀਮੈਂਟ ਤੋਂ ਕਿਵੇਂ ਚਾਹ ਕਰਦੇ ਤੁਸੀਂ ਚੁਣੀ ਹੋਈ ਸਰਕਾਰ ਤੋਂ ਜਿਹੜੀ ਸਰਕਾਰ ਨੇ ਮੁੜ ਕੇ ਇੰਨੇ ਹੀ ਨੀਤੀਆਂ ਨੂੰ ਜਿਹੜੀਆਂ ਨੀਤੀਆਂ ਮੋਦੀ ਹੁਣ ਡਾਕੂ ਕਰ ਰਿਹਾ ਹੈ ਜ਼ੋਰਦਾਰ ਇਸ ਕਲਮ ਮੋਦੀ ਦੀ ਲਿਖੇਦੀ ਕੀਤੀ ਜਾ ਸਕਦੀ ਹੈ ਕਿ ਮੋਦੀ ਨੇ ਦੂਜਿਆਂ ਨਾਲੋਂ ਜਾਬਰ ਤਰੀਕੇ ਨਾਲ ਫਿਰਕੂ ਫਾਸੀਵਾਦੇ ਤਰੀਕੇ ਨਾਲ ਹਿੰਦੂ ਰਾਸ਼ਟਰਵਾਦ ਲਾਗੂ ਕਰਦੇ ਤਰੀਕੇ ਨਾਲ ਆਪਦੇ ਬਿਰੋਧੀਆਂ ਨੂੰ ਕਤਲ ਕਰਕੇ ਜੇਲਾ ਚ ਬੰਦ ਕਰਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਤਰੀਕੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਜ਼ੋਰਦਾਰ ਤਸਰੇ ਲਾਗੂ ਕਰਦੇ ਤਰੀਕੇ ਨਾਲ ਤਾਂ ਨਾਲ ਸਹੀ ਤਰੀਕੇ ਨਾਲ ਲਾਗੂ ਕਰਨਾ ਪੈਂਦਾ ਲਿਆ ਇਹਦੀ ਨਿਖੇਦੀ ਸ਼ਰਿਆਮ ਕਰਨੀ ਚਾਹੀਦੀ ਹੈ ਜਿਹੜੀ ਆਪਾਂ ਤੈਅ ਕੀਤੀ ਹੈ ਬਰੋ ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਪਾਰਲੀਮੈਂਟ ਆਊਗੀ ਉਹ ਤੁਹਾਡਾ ਕੋਈ ਫਾਇਦਾ ਕਰ ਦੂਗੀ ਉਹ ਤੁਹਾਡਾ ਤੇ ਕਲਿਆਣ ਕਰੇਗੀ ਇਸ ਕਰਕੇ ਸਾਡੇ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਕਾਫਲੇ ਲੰਮੇ ਕਰਨੇ ਪੈਣੇ ਆ। ਸਾਨੂੰ ਇਹ ਕਾਫਲਿਆਂ ਨੂੰ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ। ਕੋਲ ਤਿੱਖੇ ਤੇ ਤੇਜ਼ ਕਰਨੇ ਪੈਣਗੇ। ਵੋਟਾਂ ਦਾ ਰੌਲਾ ਪੈ ਰਿਹਾ ਹੈ ਕਿ ਵੋਟਾਂ ਆ ਗਈਆਂ ਤੇ ਵੋਟਾਂ ਦੇ ਵਿੱਚ ਤੁਸੀਂ ਚੜ ਜਾਓ ਉਹਨਾਂ ਦੀਆਂ ਗੱਡੀਆਂ ਤੇ ਸਵਾਰ ਹੋ ਜਾਓ ਭੁੱਲ ਜਾਓ ਆਪਣੇ ਮੁੱਦੇ ਇਹ ਉਹਨਾਂ ਦਾ ਕੰਮ ਹੈ ਸਾਡਾ ਇਹ ਕੰਮ ਹੈ ਕਿ ਲੋਕਾਂ ਤੱਕ ਸੁਨੇਹਾ ਲੈ ਕੇ ਜਾਓ ਕਿ ਆਹ ਬੱਤੀ ਨਿਕਾਤਾ ਦਾ ਜਿਹੜਾ ਨੰਗ ਪੱਤਰ ਹੈ 32 ਨੁਕਤਿਆਂ ਦਾ ਮੰਗ ਪੱਤਰ ਇਹਦਾ ਜਵਾਬ ਦਿਓ ਪਹਿਲਾਂ ਇਹਦਾ ਜਵਾਬ ਸੋਡਾ ਹੈ ਮੌਕਾ ਹੈ ਕਿ ਹਾਕਮ ਪਾਰਟੀਆਂ ਦੇ ਸੋਡੀਆਂ ਮੰਗਾ ਮੂੰਹ ਚ ਪਾਉਣ ਦਾ ਮੌਕਾ ਹੈ ਸੋਡੇ ਤੇ ਤੱਕੇ ਹੋਏ ਤੇ ਜ਼ਬਰ ਕੀਤੇ ਹੋਏ ਜ਼ਬਰ ਦਾ ਜਵਾਬ ਦੇ ਲੈਣ ਦਾ ਮੌਕਾ ਹੈ ਸੋਢੀ ਤਾਕਤ ਨੂੰ ਉਹਨਾਂ ਦੇ ਜੰਜਾਲਾਂ ਦੇ ਵਿੱਚੋਂ ਕੱਢ ਕੇ ਆਰਦੇ ਨਾਲ ਜੁੜਨ ਦਾ ਮੌਕਾ ਹੈ ਕਿਹਾ ਜਾਂਦਾ ਆਂ ਕਿ ਜਨਤਕ ਜਥੇਬੰਦੀਆਂ ਦੇ ਇਕੱਠ ਨੇ ਜਿਹੜੇ ਉਹ ਕਦੇ ਵੋਟਾਂ ਮੇਲੇ ਨਹੀਂ ਹੁੰਦੇ ਹੁੰਦੇ ਉਹ ਵੋਟਾਂ ਦੇ ਵਿੱਚ ਉਹਨਾਂ ਦਾ ਰਲ ਜਾਂਦੇ ਨੇ ਸਾਡਾ ਹੈ ਮੌਕਾ ਕਿ ਸਾਰੇ ਲੋਕਾਂ ਨੂੰ ਇਹ ਸਨੇਹਾ ਦਿਓ ਇਹ ਲੜਕੇ ਲੜਨਾ ਪੂਰੀ ਨੀਤੀ ਬਦਲਾਉਣਾ ਬਦਲਾਉਣ ਵਾਸਤੇ ਲੜਨਾ ਸਾਮਰਾਜ ਤੇ ਉਹਦੇ ਚੋਟੀਦਾਰ ਸੇਵਾਦਾਰ ਭਾਰਤੀ ਹਾਕਮਾਂ ਦੇ ਖਿਲਾਫ ਲੜਨਾ ਜਾਤਾਂ ਧਰਮਾਂ ਤੇ ਇਲਾਕਿਆਂ ਤੋਂ ਉੱਤੇ ਉੱਠ ਕੇ ਇਕੱਠੇ ਹੋ ਕੇ ਲੜਨਾ ਵੋਟ ਪਾਰਟ ਜਾਂ ਤੋਂ ਝਾਕ ਛੱਡ ਕੇ ਆਪਣੀਆਂ ਨੀਤੀਆਂ ਲਾਗੂ ਕਰਾਉਣ ਦੀ ਖਾਤਰ ਲੜ ਜਿਹੜਾ ਮਾਡਲ ਉਹ ਲੈ ਕੇ ਆ ਰਹੇ ਨੇ ਇਹ ਮਾਡਲ ਸਾਡਾ ਫਾਇਦਾ ਨਹੀਂ ਕਰ ਸਕਦਾ ਇਹ ਕਾਰਪੋਰੇਟ ਦਾ ਮਾਡਲ ਹੈ ਇਸ ਮਾਡਲ ਦਾ ਅਸੀਂ ਵਿਰੋਧ ਕਰਦੇ ਹਾਂ ਇੱਥੇ ਧਰਤੀਆਂ ਦੀ ਧਰਤੀ ਦੇ ਉੱਤੇ ਕਿਰਤੀਆਂ ਦੀ ਪੁਗਨਤੀ ਵਾਲਾ ਮਾਡਲ ਹੋਵੇ ਹਰ ਬੱਚੇ ਨੂੰ ਰਜਗਾਰ ਹੋਵੇ ਹਰ ਬੰਦੇ ਹੱਥਾਂ ਨੂੰ ਕੰਮ ਹੋਵੇ ਇਹੋ ਜਿਹਾ ਮਾਡਲ ਅਸੀਂ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਜਿੱਡੀ ਵੱਡੀ ਐ ਜਿੱਡੀ ਲੰਮੀ ਐ ਇਹਨੂੰ ਸੂਝ-ਬੂਝ ਨਾਲ ਲੜਨਾ ਪੈਣਾ ਐ ਇਹਦੇ ਕਾਫਲਿਆਂ ਨੂੰ ਹੋਰ ਲੰਮੇ ਕਰਨਾ ਪੈਣਾ ਐ ਇਹ ਕਿਸੇ ਇਕੱਲੇ ਕਹਿਰੇ ਦੇ ਲੜਨ ਵਾਲੀ ਲੜਾਈ ਨਹੀਂ ਹੈ ਬਿਸ਼ਪ ਪਾਰ ਸੰਸਥਾ ਜੋ ਭਾਰਤ ਨੂੰ ਬਾਹਰ ਲੈ ਕੇ ਆਉਣਾ ਐਨਐਸਪ ਦਾ ਗਰੰਟੀ ਕਾਨੂੰਨ ਸੀ2+50 ਸਰਕਾਰੀ ਖਰੀਦ ਲਾਸ ਪੀ ਡੀ ਐਸ ਜਨਤਕ ਮੰਡ ਪ੍ਰਣਾਲੀ ਦਾ ਗਰੰਟੀ ਕਾਨੂੰਨ ਬਣਾਉਣਾ ਇਹ ਛੋਟੀ ਲੜਾਈ ਨਹੀਂ ਹੈ ਸਾਥਿਓ ਇਹ ਬਹੁਤ ਵੱਡੀ ਹੈ ਇਹ ਪ੍ਰਾਪਤ ਕਰਨ ਵਾਸਤੇ ਹੇਠਲੀ ਤਾਹਾਂ ਹੁੰਦੀ ਹੈ ਹੇਠਲੀ ਤਾਹਾਂ ਕੀਤੇ ਤੋਂ ਬਗੈਰ ਇਹ ਲੜਾਈ ਦਾ ਕੋਈ ਮੂੰਹ ਮੱਥਾ ਨਹੀਂ ਬਣਨਾ ਇਸ ਕਰਕੇ ਸਾਡੇ ਵੱਲੋਂ ਸਦਾ ਭਰਾਵੋ ਕਿ ਇਹ ਕਾਫਲਿਆਂ ਦੇ ਵਿੱਚ ਇਹ طبقاتੀ ਜਥੇਬੰਦੀਆਂ ਦੇ ਵਿੱਚ ਜਿਹੜੀਆਂ ਵਿੱਥਾਂ ਨੇ ਉਹ ਵਿੱਥਾਂ ਨੂੰ ਪੂਰਨਾ ਚਾਹੀਦਾ ਹੈ ਤੇ ਸਾਂਝੀਆਂ ਬਣਾਉਣਾ ਚਾਹੀਦਾ ਜੇ ਖੇਤ ਮਜ਼ਦੂਰਾਂ ਨੂੰ ਇਹ ਗੱਲ ਹੋਵੇ ਕਿ ਅਸੀਂ ਕਿਸਾਨਾਂ ਨਾਲ ਕਿਉਂ ਜਾਈਏ ਜਾਂ ਕਿਸਾਨਾਂ ਨੂੰ ਇਹ ਹੋਵੇ ਕਿ ਅਸੀਂ ਖੇਤ ਮਜ਼ਦੂਰਾਂ ਨਾਲ ਸਾਂਝੇ ਐਕਸ਼ਨ ਕਿਉਂ ਕਰੀਏ ਇਹ ਤੁਹਾਡਾ ਭੜੇਕਾ ਹੈ ਜਦੋਂ ਖੇਤ ਮਜ਼ਦੂਰਾਂ ਦੇ ਤੁਸੀਂ ਰਜਗਾਰ ਦੀ ਗੱਲ ਕਰੋਗੇ ਉਹ ਵੀ ਇਹਨਾਂ ਦੇ ਵਿਕਾਸ ਮਾਡਲ ਦੇ ਖੋਇਆ ਜਦੋਂ ਖੇਤੀ ਧੰਦੇ ਦੇ ਘਾਟੇ ਦੀ ਗੱਲ ਕਰੋਗੇ ਤੁਸੀਂ ਉਹ ਵੀ ਇਹਨਾਂ ਦੇ ਵਿਕਾਸ ਮਾਡਲ ਹੀ ਹੋਇਆ ਜਦੋਂ ਤੁਸੀਂ ਠੇਕਾ ਮਜ਼ਦੂਰ ਦੇ ਉਜਰਤਾ ਦੀ ਗੱਲ ਕਰੋਗੇ ਉਹ ਵੀ ਇਹਨਾਂ ਦੇ ਵਿਕਾਸ ਮਾਡਲ ਦਾ ਕਾਰਨ ਹੈ ਜਦੋਂ ਤੁਸੀਂ ਇਹ ਬੇਰਜਗਾਰ ਲੋਕਾਂ ਦੀ ਗੱਲ ਕਰੋਗੇ ਉਹ ਵੀ ਇਹਨਾਂ ਦੇ ਵਿਕਾਸ ਦਾ ਮਾਡਲ ਦਾ ਕਾਰਨ ਹੈ ਪ੍ਰਭੂ ਕਰ ਜਾ ਸਾਰਿਆਂ ਦੇ ਸਿਰ ਅਸੀਂ ਸਾਰੇ ਦੁਖੀ ਆਂ ਇੱਕੋ ਬਿਮਾਰੀ ਦੇ ਮਰੀਜ਼ ਆਂ ਇੱਕੋ ਸਾਡਾ ਦੁਸ਼ਮਣ ਹੈ ਤੇ ਇਹਦੀ ਇੱਕੋ ਦਵਾਈ ਹੈ ਉਹ ਦੁਸ਼ਮਣ ਨੂੰ ਟਿਕ ਕੇ ਜਨਾਂ ਚਿਰ ਤੱਕ ਇੱਕੋ ਦਵਾਈ ਨੂੰ ਲਗਾਉਂਦੇ ਨਹੀਂ ਪ੍ਰਭੂ ਉਹ ਨਾਂ ਚਿਰ ਤੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਇੱਕੋ ਦਵਾਈ ਹੈ ਉਹ ਲੈ ਲਓ ਏਕਾ ਇਕਾਤੇ ਸੰਘਰਸ਼ ਸਹੀਦ ਦੁਸ਼ਤ ਸਹੀਦ ਦਿਸ਼ਾ ਤੇ ਕੜ ਕੇ ਮੁੱਦਿਆਂ ਦਾ ਅੰਦਾਜ਼ਾ ਬਣਾ ਕੇ ਅੱਗੇ ਵਧ ਕੇ ਜਾਨ ਹੁਲਵੇ ਸੰਘਰਸ਼ ਲੜਨ ਦੀ ਲੋੜ ਹੈ ਇਸੇ ਨਾਲ ਹੀ ਸਾਡਾ ਕਲਿਆਣ ਹੁੰਦਾ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ